ਹੁਦਿਆਣਾ ਦੇ ਆਰਤੀ ਚੌਕ ਵਿੱਚ ਬੋਰੀ ਵਿੱਚ ਮਿਲੀ ਲਾਸ਼ ਦੇ ਮਾਮਲੇ ਨੂੰ ਪੁਲਿਸ ਨੇ 4 ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰ ਲਿਆ ਲੁਧਿਆਣਾ ਪੁਲਿਸ ਦੇ ਡੀਐਸਪੀ ਰੁਪਿੰਦਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ ਜਿਸ ਔਰਤ ਦੀ ਲਾਸ਼ ਬੋਰੀ ਵਿੱਚ ਮਿਲੀ ਸੀ ਉਸ ਦਾ ਕਤਲ ਉਦੇਸ ਔਰਿਆ ਨੇ ਕੀਤਾ ਸੀ ਕਤਲ ਦਾ ਕਾਰਨ ਪਰਿਵਾਰਕ ਕਲੇਸ਼ ਸੀ ਇਸ ਬੰਦ ਵਿੱਚ ਪੁਲਿਸ ਨੇ 3 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਇਹ ਜਲੇਗਾ ਆਈਡੀ ਇਹ ਸਾਡੇ ਸਾਹਮਣੇ ਜਿਹੜਾ ਹੋਇਆ ਸੀ ਜਿਸ ਅੱਛਾ ਸਾਹਮਣੇ ਦੇਖੀ ਹਾਂ ਜੀ ਇੱਕ ਕੱਲ ਦਾ ਜਿਹੜਾ ਮਕੂਆ ਸੀਗਾ ਇੱਕ ਆਰਤੀ ਚੌਂਕ ਕੋਲੇ ਦੁਬਾਰਾ ਕਰਾਂ ਜੀ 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 ਕੱਲ ਦਾ ਮਕੂਆ ਸੀ ਆਰਤੀ ਚੌਂਕ ਦੇ ਕੋਲੇ ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭਜ ਗਏ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਹੋ ਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਲੋਕੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਹੋ ਡ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਦਾ ਹੈਗਾ ਕ੍ਰਿਸ਼ਨ ਤੇ ਦਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਮਿਸਿਸ ਬਾਟ ਦੇ ਰੈਡ ਕੇਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਰੰਦਾ ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਕਹਿੰਦੇ ਕਿ ਆਂਬ ਦੀ ਇੱਕ ਇਹ ਬੋਰੀ ਐ ਸੀ ਛੱਟ ਕੇ ਆਣੀ ਹੈ ਸੋ ਉਹ ਭੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ ਤੇ ਬਰੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ ਬਾਗੜਿਆ ਤੇ ਬਾਕੀ ਫਿਰ ਸਾਡੀ ਫੋਰਸ ਨੇ ਐਡੀਸੀ ਪੀਜ਼ਾ ਆਦਮੀ ਦੇ ਨਾਲ ਪੀਐਸ ਪੀਜ਼ਾ ਤੇ ਫੋਰਸ ਨੇ ਬਾਕੀ ਨੇ ਬੜਾ ਉਸਤੈਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਚ ਹੀ ਅਸੀਂ ਟ੍ਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ ਯੋਕਸਿ ਗੋਦੀ ਪਤੀ ਇਹਦਾ ਲਖਨਊ ਰਹਿੰਦਾ ਲੰਮੀ ਇਹਦਾ ਲਖਨਊ ਰਹਿੰਦਾ ਹੈ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਥੋੜਾ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈਗਾ ਅਰਵਿੰਦ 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 ਸਰ ਬੱਚੇ ਵੀ ਇਹ ਆਪਣਾ ਬਕਰਾ ਨਾ ਇੱਕ ਬੇਟੀ ਵੀ ਇੱਥੇ ਰਹਿੰਦੀ ਅਰਵਿੰਦ ਇੱਕ ਬੇਟੀ ਹੈਗੀ ਇਹਨਾਂ ਦਾ ਆਪਣਾ ਮਕਾਨ ਨੇ ਕਿਰਾਏ ਤੇ ਹੈ ਕਿਰਾਏ ਤੇ ਅਸਲ ਵੈਰੀਫਿਕੇਸ਼ਨ ਕਰੇਗਾ ਕਿ ਦੋਵੇਂ ਸੀ ਮੈਰੀਫਿਕੇਸ਼ਨ ਚੈੱਕ ਕਰ ਰਹੇ ਹੈ ਬੈਂਕਲ ਹੋਈ ਹੋਈ ਹੈ ਮਰਡਰ ਉਹ ਇੱਕ ਥਾਰ ਸੀ ਅਸੋ ਇਸਦੀ ਬੰਦੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੀ ਕਰੇ ਹੀ ਦੇ ਦੋ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਗੱਲ ਚ ਦਿੱਤਾ ਸੀਗਾ ਜਾਂ ਕੀ ਕੋਈ ਨਾਲ ਨਾਲ ਕਿ ਉਹਨੂੰ ਪਤਾ ਹੀ ਨਹੀਂ ਸੀਗਾ ਕਿਨੂੰ ਅਜੇ ਅਜੇ ਇਹਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਵ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੀ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ ਸਬਜ਼ੀ ਮੰਡੀ ਦਾ ਚੱਕਰ ਦੇਖ ਕੇ ਵੀ ਉਹ ਦਲ ਕੇ ਹਾਂ ਸਾਡੇ ਲਈ ਉਹ ਵੀ ਮੁਲਜ਼ਮ ਹੈ ਪਰ ਮੈਂ ਤਾਂ ਨਹੀਂ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਪਰ ਇਹ ਕਿੰਨੇ ਮੁਲਜ਼ਮ ਹੈ ਤਾਂ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ ਚਲਾ ਕੇ ਨਹੀਂ ਪਰਵਾਹੀ ਕਿ ਹੁਣ ਇੱਕ ਏਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਗਾਇਕ ਕਰ ਰਹੇ ਨੇ ਕਿਵੇਂ ਜਾਂਦੇ ਨੇ ਕਿ ਲੱਗਦਾ ਵੱਡੀਆਂ ਬਾਤਾਂ ਤੋਂ ਅੰਜਾਮ ਦੇ ਦਿੰਦੇ ਨੇ ਮੇਰੀ ਟਿਕਟ ਨੂੰ ਜ਼ਰੂਰੀ ਹੈ ਵੈਰੀਫਿਕੇਸ਼ਨ ਦਾ ਜ਼ਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਲਾਕ ਕਰ ਵੀ ਰੱਖਦੇ ਹਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਤਾ ਦੇਣਾ ਚਾਹੀਦਾ ਹੈ ਮਹੀਨ ਸਾਡੀ ਚੱਲਦੀ ਰਹਿੰਦੀ ਹੈ ਜਿਸ ਮਾਰੀ ਹੈ थैंक यू ਸਰ ਅੰਦਰ ਆ ਕੇ ਸੀ ਮੈਂ ਤੁਹਾਨੂੰ ਦੱਸਦਾ ਹਾਂ ਅਣੀ ਅਣੀ